ਉਦੋਂ ਜਿਹੜੀ ਗੱਲ ਹੋਈ ਉਹਦੋਂ ਵੀ ਇਹ ਮਾਵਾਂ ਪੀਆਂ ਉੱਥੇ ਬਾਹਰ ਖੜੀਆਂ ਸੀ। ਇਹਨਾਂ ਨਾਲ ਮੈਂ ਇੱਕ ਹੀ ਗਈ ਮੈਂ ਸਾਸਰੀ ਘਰ ਬਲਾ ਕੇ ਫਿਰ ਮੈਂ ਗਿਆ। ਜਦੋਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾਈ ਹੋਊ ਉਹ ਟਾਈਮ ਤੇ ਤੇ ਇਹ ਮਾਵਾਂ ਤੀਨ ਕਹਿਣ ਆਪੇ ਇਹਨਾਂ ਦੀ ਫੌਜੀ ਤੇ ਕਰਾਇਗਾ। ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ। ਕਹਿੰਦਾ ਵੀ ਆਂਡੀ ਤੀਂ ਹਿੱਦਾਂ ਕੋ ਪੈਂਡੇ ਫੌਜੀ ਕਰਾਇਗਾ। ਉਹ ਆਈ ਆ ਉਹਦੀ ਕੁੜੀ ਉਹਨੇ ਆਣ ਕੇ ਥੱਪੜ ਮਾਰਤਾ ਸੀ। ਆਦੇ ਵੀ ਵਗਾੜੀ ਤੇ ਮੇਰੀ ਬੇਟੀ ਇੱਥੇ ਉਧਰ ਮਾਵੀ ਡੂੜੀ ਤੋਂ ਆ ਗਈ। ਆਹੀਂ ਗੱਡੀ ਦਾ ਮੂੰਹ ਮੋੜਨਾ ਸੀ ਤੇ ਜਿਹੜਾ ਫੌਜੀ ਗੱਡੀ ਦੇ ਵਿੱਚ ਹੀ ਸੀਗਾ। ਤੇ ਆਪਣੀ ਕਾਰਵਾਈ ਨਾਲ ਗਲਤ ਹਰਕਤਾਂ ਕਰਨ ਲਿਆ। ਮੈਂ ਆਖਿਆ ਫੌਜੀ ਸਾਹਿਬ ਕਿ ਥੋੜੀ ਜਿਹੀ ਗੱਡੀ ਪਛਾਣ ਕਰ ਲੋ। ਕੁੜੀਆਂ ਨੇ ਚਾਰ ਆਰਾ ਹਾਰ ਨਹੀਂ ਦਿੱਤਾ। ਉਹਨੇ ਗੱਡੀ ਨਹੀਂ ਫਰਾਂ ਕੀਤੀ। ਮੈਂ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਦੇ ਤੁਸੀਂ ਆਪਣੇ ਅੰਦਰ ਜਾ ਕਰੋ ਬਾਹਰ ਨਹੀਂ ਘਰੀ ਦਿਨਾ। ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ ਉਹਦਾ ਮੁੰਡਾ ਬੋਲਣ ਲੱਪਿਆ ਗਲਤ ਮਲਤ ਆ ਕੇ। ਅੰਦਰੋਂ ਨਿਕਲਿਆ ਵਾ। ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਹੀਂ ਉਥੇ ਲੱਗੇ ਆ ਗਏ ਤੋਨ ਹਟੋ ਢਾਈ ਕਾਤੀ। ਮੈਂ ਆਪਣੇ ਘਰ ਵੜ ਗਈਆਂ। ਕੁੜੀਆਂ ਸਵਰੇ ਚੱਲ ਗਈ ਆ ਤੇ ਉਹ ਆਪਣੇ ਘਰ ਚੱਲ ਗਿਆ। ਕੋਈ ਗੱਲਬਾਤ ਨਹੀਂ ਹੋਈ ਉਦੋਂ। ਮੁੜ ਕੇ ਇੱਕ ਘੰਟੇ ਬਾਅਦ ਏ ਪੀ ਕੇ ਸ਼ਰਾਬ ਪੀਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ ਦਾਤਰ ਮੁੰਡੇ ਕੋ ਆ ਫੌਜੀ ਕੋ ਛੋਟਾ ਆ ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ ਬੂਹਾ ਖੁੱਲ ਗਿਆ ਵਾ ਹਵੜਾ ਲੱਗਾ ਸੀ ਤੇ ਆ ਕੇ ਮੇਰੇ ਨਾਲ ਹਮਲਾ ਕੀਤਾ ਕਾਰਾਂ ਰਾਂ ਕੇ ਬਦਮਾਸ਼ੀਆਂ ਕਰਨ ਡਿਓ ਕੀ ਚਪੇੜਾ ਮਾਰਨ ਡਿਓ ਇਹ ਕੀ ਤਰੀਕਾ ਇੱਕ ਮਿੰਟ ਇੱਕ ਮਿੰਟ ਬਦਮਾਸ਼ੀਆਂ ਕਰਨ ਡਿਆ ਕਾਰਾਂ ਕੇ ਇੱਕ ਮਿੰਟ ਪਿਛੇ ਪਾ ਪਿਛੇ ਛੱਡ ਇੱਕ ਮਿੰਟ ਉਹ ਛੱਡ ਇੱਕ ਮਿੰਟ ਆ ਚਪੇੜਾ ਮਾਰ ਕੇ ਗਈ ਐ ਠੀਕ ਹੈ ਚੱਲ ਆ ਜਾ ਯਾਰ ਇਹ ਮੁੜ ਕੇ ਹੋਰ ਨਹੀਂ ਕੋਈ ਗੱਲ ਇਹ ਗੱਲ ਹੋਂਡੀ ਜੇ ਠੀਕ ਹੈ ਇਹ ਬਦਮਾਸ਼ੀਆਂ ਕਰਨ ਦੇ ਨੇ ਪੂਰੀਆਂ ਤੇ ਇਹਨਾਂ ਇਹ ਬੇਫਾਲਤੂ ਚਪੇੜ ਮਾਰੀ ਗਈ ਹੈ ਮੇਰੇ ਮੂੰਹ ਤੇ ਠੀਕ ਹੈ ਐ ਇਹ ਵੇਲੋ ਠੀਕ ਹੈ ਠੀਕ ਹੈ ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ ਅੱਗੋ ਕਹਿੰਦੇ ਲੜ ਕੇ ਵੇਲੋ ਐ ਤੇ ਬਦਤਮੀਜ਼ੀ ਨੇ ਇਹਨਾਂ ਦੀ ਇੱਥੇ ਬਦਮਾਸ਼ੀ ਨਹੀਂ ਚੱਲਣੀ ਐ ਇਹ ਪੱਕ ਨਾ ਕੇ ਇਹਨੂੰ ਕਹੀਦਾ ਤੇ ਨਾ ਸੁਣੀਦਾ ਉੱਧਰ ਹੋ ਤੂੰ ਮਾਰਿਆ ਨਜਾਇਜ਼ ਨਜਾਇਜ਼ ਮਾਰਿਆ ਜੇ ਅਨਜਾਇਜ਼ ਮਾਰਿਆ ਜੇ ਅਨਜਾਇਜ਼ ਅਨਜਾਇਜ਼ ਮਾਰਿਆ ਜੇ ਅਨਜਾਇਜ਼ ਮਾਰਿਆ ਜੇ ਕੌਣ ਕੰਪਲੀਟ ਹੈ ਅਨਜਾਇਜ਼ ਮਾਰਿਆ ਉਹਨਾਂ ਦਾ ਨੰਬਰ ਲਿਖੇ ਪੇਲ ਮਾਰਿਆ ਇੱਕਦ ਚ ਪੇਲ ਬਣ ਉਹ ਮੋੜੇ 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 ਤੂੰ ਕਿੱਥੇ ਆਇਓ ਆਜੇ ਨਜਾਇਜ਼ ਮਾਰਿਆ ਆਜੇ ਨਜਾਇਜ਼ ਮਾਰਿਆ Oh, yeah. ਆ ਮਾਰਿਆ ਜੇ ਇਹਨਾਂ ਨੇ ਚੰਗੀ ਰੀਜ ਨਾਲ ਮਾਰਿਆ ਜੇ ਆ ਮੁੜ ਕੇ ਇਹਨਾਂ ਨੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ ਠੀਕ ਆ ਤੇ ਇਹਨਾਂ ਨੂੰ ਕੋਈ ਗੱਲ ਹੀ ਨਹੀਂ ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਉਹਨਾਂ ਨੇ ਹਾਂ ਮਾਰਿਆ ਬਾਪੂ ਨੇ ਨਹੀਂ ਸੁਣਿਆ ਠੀਕ ਆ ਬਾਪੂ ਨੇ ਨਹੀਂ ਸੁਣਿਆਗਾ ਤੇ ਮੈਂ ਇਹ ਕਹਦੇ ਕਿ ਹਰਾਮ ਦਾਵਾ ਤੇ ਉਹ ਨਿਕਲ ਗਏ ਤੇ ਉਹਦੀ ਪੁੱਸ ਵਾਲੀ ਜੜੀ ਉਹਨਾਂ ਦੀ ਕੁੜੀ ਉਹਨੇ ਮੇਰੇ ਮੂੰਹ ਤੇ ਚ ਪੇੜ ਮਾਰੀ ਜੇ ਠੀਕ ਜੇ ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ ਠੀਕ ਆ ਸ਼ਵੀ ਲੈ ਕੇ ਆਏ ਤੇ ਮੇਰੇ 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 ਪਿਓ ਨੂੰ ਵੀ ਮਾਰਿਆ ਜ ਇਹਨਾਂ ਨੇ ਠੀਕ ਜੇ ਤੇ ਆ ਇਹਨਾਂ ਨੇ ਅੱਜ ਦਾ ਮਾਰਿਆ ਜ ਇਹਨਾਂ ਨੇ ਅੰਦਰੋਂ ਨੇ ਮਾਰ ਦੇਣਾ ਇਹਨਾਂ ਨੇ ਓਏ ਉਹਨੂੰ ਪਿਓ ਮੇਰੇ ਨੂੰ ਅੰਦਰ ਕੀਤਾ ਇਹਨਾਂ ਨੇ ਤੁਹਾਨੂੰ ਦੱਸਨੇ ਤੁਹਾਨੂੰ ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ ਅੰਦਰ ਮਾਰ ਦੇ ਜੇ ਮਾਰੇ ਦੇ ਅੰਦਰ ਮੇਰੇ ਪਿਓ ਨੂੰ ਮੇਰੇ ਪਿਓ ਨੂੰ ਮਾਰੇ ਦੇ ਮੇਰੇ ਪਿਓ ਨੂੰ ਮਾਰੇ ਦੇ ਅੰਦਰ ਆ ਮਾਰੇ ਦੇ ਮੇਰੇ ਪਿਓ ਨੂੰ ਲੈ ਗਿਆ ਅੰਦਰ ਆ ਮੇਰੇ ਪਿਓ ਨੂੰ ਮਾਰਣ ਦੇ ਅੰਦਰ ਆ ਮੇਰੇ ਆ ਮੇਰੇ ਪਿਓ ਨੂੰ ਮਾਰਣ ਦੇ ਅੰਦਰ ਆ ਮਾਰਣ ਦੇ ਮੇਰੇ ਪਿਓ ਨੂੰ ਅੰਦਰ ਆ ਮਾਰਣ ਦੇ ਆ ਮਾਰਣ ਦੇ ਮੇਰੇ ਪਿਓ ਨੂੰ ਅੰਦਰ ਆ ਮਾਰਣ ਦੇ ਆ ਮਾਰਣ ਦੇ ਮੇਰੇ ਪਿਓ ਨੂੰ ਅੰਦਰ ਆ ਮਾਰਣ ਦੇ ਮਮੀ ਜਾਓ ਤੇ ਵੀ ਜਾਓ ਮਮੀ ਜਾਓ ਆ ਮਾਰਣ ਦੇ ਓਏ ਰਟੇ ਨਹੀਂ ਮੈਂ ਗੱਲ ਉਹਦੀ ਮੁੰਡਲ ਲੜਿਆ ਮੇਰਾ ਨਾਮ ਮੈਰ ਟਾਇਰ ਫੱਗੀਆਂ ਪ੍ਰੇਮ ਸਿੰਘ ਮੇਰਾ ਨਾਮ ਹੈ ਗੱਲ ਉਹਦੋਂ ਮੈਚ ਆਪਣੇ ਗਵਾਂਢ ਤੇ ਅੱਜ ਤੱਕ ਨਹੀਂ ਹੁੰਦਾ ਠੀਕ ਹੈ ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ ਸੱਤ ਸੱਤ ਕਰੀਦੀ ਆ ਵੀ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਇਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ ਸਾਸਰੀ ਘਰ ਅਪਲਾਈ ਦੀ ਹੈ ਕਿਸੇ ਨਾਲ ਅਜੇ ਤੱਕ ਵੈਰ ਨਹੀਂ ਹੋਇਆ ਕੁਝ ਨਹੀਂ ਵਾ ਉਹ ਦਿਨ ਜਿਹੜੀ ਗੱਲ ਹੋਈ ਉਹ ਦਿਨ ਵੀ ਇਹ ਮਾਵਾਂ ਤੀ ਆ ਉਥੇ ਬਾਹਰ ਖੜੀਆਂ ਸੀ ਇਹ ਇਹਨਾਂ ਨੂੰ ਮੈਂ ਇੱਕ ਹੀ ਗਈ ਮੈਂ ਸਾਸਰੀ ਘਰ ਬਲਾ ਕੇ ਫਿਰ ਮੈਂ ਗਿਆ ਜਿੱਦਾਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਹੀ ਹੋ ਉਹ ਉਸ ਟਾਈਮ ਤੇ ਤੇ ਇਹ ਮਾਵਾਂ ਤੀ ਕਹਿਣਾਂ ਆਪਣੇ ਕਹਿੰਦੀ ਫੌਜੀ ਤੇ ਕਰਾਇਗਾ ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ ਕਹਿੰਦਾ ਵੀ ਆਂਡੀ ਪੀਂਹ ਦਾ ਕੋਈ ਕਹਿੰਦੇ ਫੌਜੀ ਕਰਾਇਗਾ ਉਹ ਆਈ ਆ ਉਹਦੀ ਕੁੜੀ ਉਹਨੇ ਆਣ ਕੇ ਥੱਪੜ ਮਾਰਤਾ ਤੇ ਬੱਸ ਮੈਂ ਤਾਂ ਨਿਕਲ ਗਿਆ ਹਾਂ ਬਾਜ਼ਾਰ ਵਾਸਤੇ ਮੈਨੂੰ ਤਿੰਨ ਜਾਂ ਚਾਰ ਮਿੰਟ ਬਾਅਦ ਫੋਨ ਆ ਗਈ ਮੁੰਡੇ ਦੀ ਕਹਿੰਦਾ ਪਪਾ ਆ ਗੱਲ ਹੋ ਗਈ ਮੈਂ ਜਿੱਦਾਂ ਆਇਆ ਇੱਥੇ ਘਰੇ ਮੈਂ ਹੱਲੇ ਗੱਡੀ ਖੜੀ ਕੀਤੀ ਆ ਇਹਨਾਂ ਮੈਨੂੰ ਧੂਕੇ ਅੰਦਰ ਕੀਤਾ ਵਾ ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ ਉਹ ਮੈਨੂੰ ਅੰਦਰ ਲੈ ਕੇ ਚੱਲ ਗਏ ਇਹਨਾਂ ਨੇ ਮੇਰੇ ਹੱਥ ਧੁੱਕਿਆ ਸਾਰਿਆਂ ਨੇ ਠੀਕ ਹੈ ਜੀ ਮੈਂ ਕੋਹ ਨਹੀਂ ਕਿਤਾ ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਸੀ ਕੀ ਹੋਇਆ ਕੀ ਇਹ ਦੱਸੋ ਤਾਂ ਗੱਲ ਕੀ ਆ ਮੈਂ ਇਹ ਨਾਲ ਪੁੱਛਣ ਆ ਮੈਨੂੰ ਆਇਆ ਮਿੱਸਦਾ ਜਨ ਮੈਨੂੰ ਗੱਡੀ ਉਹ ਮੈਂ ਜਿੱਦਾਂ ਉਤਰਿਆ ਮੈਨੂੰ ਅੰਦਰ ਲੱਗੇ ਬਸ ਨਹੀਂ ਆਪਾਂ ਇਹੋ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ ਮੈਂ ਨਹੀਂ ਕੀਤੀ ਮੇਰੀ ਵਾਈਫ ਨੇ ਮੇਰੇ ਬੱਚੇ ਨੇ ਕਾਲ ਕੀਤੀ ਆ ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਆ ਵੀ ਮੈਨੂੰ ਇਹ ਦੱਸੋ ਕਿ ਗੱਲ ਕੀ ਹੋਈ ਹੈ ਕਿਉਂਕਿ ਮੇਰੇ ਇਹਨਾਂ ਨਾਲ ਕੋਈ ਹੈ ਨਹੀਂ ਝਗੜਾ ਮੈਂ ਤਾਂ ਇੱਥੇ ਮਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਣਾ ਇੱਕ ਦੂਜੇ ਨੂੰ ਇਹ ਪਤਾ ਨਹੀਂ ਫਿਰ ਉਹਥੇ ਉਹ ਲੈ ਗਏ ਆ ਕਹਿੰਦੇ ਤੇਰਾ ਉਹ ਕਰਾਉਣਾ ਪਰਚੇ ਉਹ ਕਰਾਉਣੇ ਆ ਪੁਲਿਸ ਆਈ ਆ ਇਹਨਾਂ ਨੇ ਕਿਹਾ ਕਾਲ ਕੀਤੀ ਉੱਥੇ ਚੰਡੀਗੜ੍ਹ ਚੰਡੀਗੜ੍ਹੋਂ ਫਿਰ ਇੱਥੇ ਉਹ ਇਹਨਾਂ ਨੇ ਕਾਲ ਕੀਤੀ ਆ। ਬੱਸ। ਇਹ ਉਸ ਤੋਂ ਬਾਅਦ ਮੈਨੂੰ ਉਹ ਉਸ ਤੋਂ ਬਾਅਦ ਮੈਨੂੰ ਇਹ ਉਹੋ ਹੀ ਪੁਲਸ ਜਿਹੜੀ ਆਈ ਸੀ ਉਹ ਮੈਨੂੰ ਉੱਥੇ ਲੈ ਕੇ ਚਲ ਗਏ ਥਾਣੇ। ਹਾਂ ਜੀ ਮੇਰੇ ਵੱਲੋਂ ਕੰਪਲੀਟ ਆ ਮੈਨੂੰ ਹੀ ਲੈ ਗਏ। ਉੱਥੇ ਗਏ ਉੱਥੇ ਕਹਿੰਦੇ ਬਲਾਜਾ ਕਰਾਉਣਾ ਮੇਰੇ ਹਸਬੰਦ ਲੈ ਗਏ ਉੱਥੇ ਕੋਈ ਨਹੀਂ ਆ। ਨਾ ਮੇਰੇ ਬਲੱਡ ਟੈਸਟ ਹੋਇਆ ਨਾ ਕੁਝ ਹੋਇਆ। ਉੱਥੇ ਡਾਕਟਰ ਨੇ ਉਹਦਾ ਲਿਖਤਾ ਵਾ। ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ ਹਾਂ ਜੀ ਇਹਨਾਂ ਨੇ ਦਰਖਾਸਤ ਦਿੱਤੀ ਆ। ਉਸ ਤੋਂ ਬਾਅਦ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹਲੇ ਸਾਂ ਕੋਈ ਕਿਉਂਕਿ ਇਹਨਾਂ ਨੂੰ ਹੁਣਾ ਚਾਹੀਦਾ ਸੀ ਵੀ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉੱਥੇ ਥਾਣੇ 'ਚ ਬੁਲਾਉਣ ਦੇਣਾ ਨੂੰ ਇਹ ਕਦੀ ਕਹਿੰਦੇ ਆ ਕਿ ਅੱਜ ਉੱਥੇ ਉਹਦੀ ਡਿਊਟੀ ਉੱਥੇ ਲੱਗੀ ਆ ਆ 15 ਅਗਸਤ ਆ ਗਿਆ ਦੋ ਦਿਨੇ ਉੱਥੇ ਚੱਲ ਗਏ ਆ ਉਸ ਤੋਂ ਬਾਅਦ ਕਹਿੰਦੇ ਆ ਰਖੜੀ ਆ ਗਈ ਆ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਤੁਹਾਨੂੰ ਡੇ ਉਤੋਂ ਤੁਹਾਨੂੰ ਡੇ ਕਰਨ ਵੀ ਆਪਾਂ ਇਹਨਾਂ ਨੂੰ ਪਾੜਨਾ ਵਾ ਇਹਨਾਂ ਕੋ ਮਾਫੀਆਂ ਮੰਗਾਉਣੀਆਂ ਵਾ ਆਪਾਂ ਇਹ ਕਰਨਾ ਜੀ ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਹਾਂ ਮੈਂ ਕੋਈ ਕਾਰਵਾਈ ਨਹੀਂ ਕਰਦਾ ਮੈਨੂੰ ਨਾ ਸਾਨੂੰ ਪਤਾ ਨਹੀਂ ਇਹ ਚੀਜ਼ਾਂ ਦਾ ਨਾ ਆਪਾਂ ਕੋਈ ਕਾਰਵਾਈ ਕਰਨ ਡਿਆ ਮੈਂ ਕੋਈ ਹਾਲੇ ਤੱਕ ਨਹੀਂ ਕੀਤੀ ਪਰ ਇਹਨਾਂ ਨੂੰ ਇਹ ਚਾਹੀਦਾ ਸੀ ਇੱਕ ਔਟੋਕਟ ਇਹ ਤਾਂ ਹੋਏ ਪੁਲਿਸ ਨੂੰ ਇਹ ਤਾਂ ਚਾਹੀਦਾ ਚਲੋ ਠੀਕ ਹੈ ਮਲਾਜਮਾਂ ਅੱਗੋਂ ਮੈਂ ਵੀ ਆਰਮੀ ਵਾਲਾ ਵਾਂ ਚਲੋ ਟੈਰ ਆਇਆ ਫਿਰ ਵੀ ਆਰਮੀ ਵਾਲਾ ਹੀ ਐ ਇਹਨਾਂ ਨੂੰ ਇਹ ਤਾਂ ਕੋਟੋਕਟ ਚਾਹੀਦਾ ਸੀ ਕਿ ਉਹਨੂੰ ਬੁਲਾ ਕੇ ਉਥੇ ਥਾਣੇ ਉਹ ਸਾਡੇ ਸਾਹਮਣੇ ਪੇਸ਼ ਕਰ ਦੇ ਬਰਨਾਨੇ ਪ੍ਰੇਮ ਸਿੰਘ ਜੀ ਤੇ ਇਹ ਰਟਾਇਰੇ ਆਏ ਨੇ ਫੌਜੀ ਰਟਾਇਰੇ ਆਏ ਨੇ ਤੇ ਸਾਡਾ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ ساری ਮਿਸਤਰੀ ਵੀ ਲੱਗੀ ਰਾਜ ਮਿਸਤਰੀ ਲੱਗਾ ਲੱਕੜ ਮਿਸਤਰੀ ਲੱਗਾ ਐਸੀ ਕਿਹਾ ਉਹ ਕੰਮ ਕਰਵਾਉਂਦੇ ਪਏ ਆ ਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਲੋਕ ਮੁੰਡਿਆਂ ਨੇ ਬੁਲਾਇਆ ਵੀ ਅਨਕੁਸ਼ ਜੀ ਸਾਡਾ ਸਾਮਾਨ ਥੋੜਾ ਜਿਹਾ ਸਾਨੂੰ ਲੈ ਕੇ ਮਾਰਕੀਟ ਜਾਣਾ ਇਹਨਾਂ ਨੇ ਗੱਡੀ ਘੱਡੀ ਆ ਬਾਹਰ ਤੇ ਗੱਡੀ ਇਹਦੇ ਤੇ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜੀ ਜੀ ਤਾਂ ਮੈਂ ਤੇ ਮੇਰੇ ਬੇਟੇ ਮੇਰੀ ਬੇਟੀ ਬਾਹਰ ਕਰ ਦੇਣਾ ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ ਤੇ ਉਹਨੇ ਗੱਡੀ ਨੂੰ ਪਤਾ ਨਹੀਂ ਸਟਾਰਟ ਕਰਨਾ ਜਾਂ ਕੁਝ ਕਰਨਾ ਉਹਨੇ ਦੋ ਵਾਰੀ ਹਾਰਾਂ ਦਿੱਤਾ ਅਸੀਂ ਜਿਹਦੇ ਪਪਾ ਨੇ ਨਹੀਂ ਗੋਲੀ ਗਾਲ ਉਹ ਗੱਡੀ ਕੱਢਣ ਦੇ ਸੀਗੇ ਉਹਨੇ ਨਹੀਂ ਗੋਲੀ ਤੇ ਇਹਨਾਂ ਨੇ ਇਹਨਾਂ ਮਿਲ ਕੇ ਗੱਡੀ ਲਾ ਕੇ ਚਲੇ ਗਏ ਤੇ ਬਾਅਦ ਵਿੱਚ ਇਹਨਾਂ ਆ ਜਿਹੜੇ ਕੁਲਵਿੰਦਰਪੁਰ ਭੈਣ ਜੀ ਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਪਰਾਇਆ ਕਾ ਪੂਰਾ ਪਰਾਇਆ ਕਾ ਤੇ ਮੇਰੇ ਬੇਟਾ ਵੀ ਖੜਾ ਸੀ ਬਾਅਦ ਤੇ ਕਹਿੰਦੇ ਕਿ ਉਹਨਾਂ ਨੇ ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜੀ ਨਾ ਬੋਲ ਸਕਦੇ ਹੋ ਤੇ ਜਿਹੜੀ ਉਹ ਕੁੜੀ ਵੱਡੀ ਜਿਹੜਾ ਉਹਨੇ ਇੱਕ ਟਰਨ ਕੀਤੀ ਗੱਡੀ ਗੱਡੀ ਉੱਥੇ ਲਾ ਕੇ ਤੇ ਉਹ ਅੰਦਰ ਆਈ ਅੰਦਰ ਆਣ ਕੇ ਤੇ ਕਹਿੰਦੀ ਮੈਂ ਤੇਰੇ ਚਪੇੜ ਬੜੀ ਜ਼ੋਰ ਦੀ ਇੱਕ ਚਪੇੜ ਮਾਰੀ ਇੱਕ ਹੋਰ ਮਾਰੀ ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਆ ਕਿ ਤੇਰੀ ਆ ਜਿਹੜੀ ਜਵਾਨੀ ਜੀ ਚੜਨਦੀ ਆ ਨਾ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਣੀ ਐ ਨੂੰ ਤੇਰੀ ਜਵਾਨੀ ਜੀ ਜਿਹੜੀ ਬੜੀ ਚੜਨਦੀ ਤੇ ਤੇ ਉਹ ਇਹਨੇ ਕਿਹਾ ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ ਫਿਰ ਇਹ ਸਾਡੇ ਘਰ ਤੋਂ نیچے ਉਤਰ ਗਈ ਆ ਇਹ ਰਿੰਨਦੇ ਉਹ ਜਿਹੜੇ ਸੀਗੇ ਦੋਨੇ ਪਣੇਵਾ ਆ ਤੇ ਗਾੜੀ ਪਣੇਵੇ ਦਾ ਮੁੰਡਾ ਆ ਉਹ ਵੀ ਆ ਗਏ ਨੇ ਇਹਨਾਂ ਨੇ ਫੋਨ ਕਰਕੇ ਸਾਦ ਨੇ ਉਹ ਵੀ ਆ ਗਏ ਆ ਉਹ ਕਹਿੰਦਾ ਵੀ ਬਾਹਰ ਆ ਵੀਡੀਓ ਵਿੱਚ ਦੇਖਿਓ ਉਹ ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ ਉਹ ਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ ਸਾਡੇ ਨਾਲ ਬਦਵਾਸ਼ੀ ਪੂਰੀ ਕਰਨ ਲਈ ਅਸੀਂ ਤੁਹਾਨੂੰ ਕੁਝ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ ਮੇਰੇ ਬੇਟੇ ਨੇ ਮੈਨੂੰ ਨੈਟ ਤੇ ਮੈਨੂੰ ਫੋਨ ਨੰਬਰ ਰਕਾਰਡ ਕਰਕੇ ਦਿੱਤਾ ਮੈਂ ਉੱਥੇ ਕੰਪਲੇਨ ਕੀਤੀ ਉਹ ਸਨਾ ਉਹਨਾਂ ਨੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ ਤੇ ਕਰੋ ਆਹ ਫੋਨ ਤੇ ਕਰੋ ਕਰਦੇ ਕਰਦੇ ਸਾਡੀ ਇੱਥੇ ਸਦਰ ਥਾਣੀ ਸ਼ਾਇਦ ਆਈ ਨਹੀਂ ਤੇ ਇੱਥੇ ਸਾਡੀ ਗੱਲ ਹੋਈ ਤੇ ਉਹ ਮਤਲਬ ਅਜੇ ਆਏ ਨਹੀਂ ਸੀਗੇ ਇਤੋਂ ਪਹਿਲੇ ਹੀ ਮੇਰੇ ਹਸਬੰਦ ਆਗੇ ਨੇ ਗੱਡੀ ਲੈ ਕੇ ਜਗੇ ਸੀਗੇ ਤੇ ਵਾਪਿਸ ਆ ਗਏ ਨੇ ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ ਮੇਰੇ ਬੇਟੇ ਨੇ ਤੇ ਉਹ ਇਹ ਆਏ ਨੇ ਅਜੇ ਗੱਡੀ ਚ ਉਤਰੇ ਨੇ ਤੇ ਇਹਨਾਂ ਨੇ ਇੱਥੇ ਤੂੰ ਤੂੰ ਕੇ ਇੱਥੇ ਮਾਰਿਆ ਪਹਿਲੇ ਗੱਡੀ ਤੋਂ ਲਾ ਕੇ ਇੱਥੇ ਮਾਰਿਆ ਇੱਥੇ ਮਾਰ ਕੇ ਫਿਰ ਆਪਣੇ ਘਰੇ ਤੂੰ ਚਲੇ ਗਏ ਤੇ ਇਹਨਾਂ ਮੁੜ ਕੇ ਦਾਤਰ ਤੇ ਉਹ ਲਾਏ ਉਹ ਗੰਡਾਸੀਆਂ ਲੈ ਉਹ ਸਾਡੇ ਤੇ ਵਾਰ ਕੀਤੇ ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ ਗੇਟ ਬੰਦ ਕਰ ਲੈਂਦਾ ਸੀ ਜਦੋਂ ਉਹ ਤੇ ਤੇ ਵਾਰ ਕਰਨਉਂਦੇ ਸੀ ਮੇਰਾ ਬੇਟਾ ਗੇਟ ਬੰਦ ਕਰ ਲੈਂਦਾ ਸੀ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਸਾਡੀਆਂ ਗੱਲਾਂ ਜਿਹੜੀਆਂ ਰਿਪੋਰਟ ਹੋ ਕੇ ਇਹਨਾਂ ਦੇ ਕੋਲ ਪਹਲੇ ਆਉਂਦੀਆਂ ਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਗੱਲ ਕੁਛ ਨਹੀਂ ਹੋਈ ਨਹੀਂ ਗੱਲ ਹੋਈ ਬਸ ਗੱਡੀ ਤੋਂ ਹੋਈ ਆ ਮਾੜੀ ਮੋੜੀ ਜੀ ਗੱਲ ਹੋਈ ਆ ਉਤੋਂ ਬਾਰਾਂ ਘੰਟੇ ਬਾਅਦ ਆ ਕੇ ਸਾਡੇ ਘਰ ਪਹੁੰਚੇ ਤੇ ਨੇ ਚੱਲ ਜਾਣੀ ਗੱਲ ਕੋਈ ਨਹੀਂ ਨਹੀਂ ਗੱਡੀ ਮੋੜਨ ਨੂੰ ਉਹਨਾਂ ਦੀ ਗੱਡੀ ਲੱਗੀ ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਅਸੀਂ ਉਧਰ ਨੂੰ ਜਾਣਾ ਸੀ ਜੇ ਕੋਈ ਮਸਬਦ ਕਰਿੰਦਾ ਸਾਰਾ ਕਰੋ ਉਹ ਜਿਹੜਾ ਅੰਕੀਨਾ ਜੀ ਕਲਵਿੰਦਰ ਕੌਰ ਜੀ ਤੁਸੀਂ ਦੱਸੋ ਕੀ ਮਾਮਲਾ ਕੀ ਹੋਇਆ ਸੀ ਜਿਹੜੀ ਤੁਹਾਡੀ ਵੀਡੀਓ ਇਨਕੁਆਇਰਲ ਹੋ ਰਹੀ ਆ ਹਾਂਜੀ ਤੁਹਾਡੇ ਦੇ ਰਿਪੋਰਟ ਲਏ ਜਾ ਰਹੇ ਨੇ ਬਹੁਤੀ ਬਸਾਕਾ ਹੋ ਜੂਗੀ ਤੁਹਾਨੂੰ ਕਿੰਨਾ ਮਾਰਦੇ ਕੀ ਸਚਾਈ ਹੈ ਕੀ ਗੱਲ ਸਚਾਈ ਇਹ ਹੈ ਜੀ ਉਹਨਾਂ ਦੀ ਗੱਡੀ ਲੱਗੀ ਸਾਡੇ ਬੂਏ ਗਾੜੀ ਤੇ ਮੇਰੀ ਬੇਟੀ ਇਥੇ ਉਧਰ ਮਾਂ ਵੀ ਡਿਊਟੀ ਤੋਂ ਆ ਗਈ। ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਜਿਹੜਾ ਫੌਜੀ ਗੱਡੀ ਦੇ ਵਿੱਚ ਹੀਗਾ ਤੇ ਆਪਣੀ ਕਾਰਵਾਈ ਨਾਲ ਗਲਤ ਹਰਕਤਾਂ ਕਰਨ ਰਿਹਾ ਹੈ। ਮੈਂ ਆਖਿਆ ਫੌਜੀ ਸਾਹਿਬ ਕਿ ਥੋੜਾ ਜਿਹਾ ਗੱਡੀ ਪਛਾਣ ਕਰ ਲੋ। ਬੁੜੀਆਂ ਨੇ ਚਾਰ ਆਰਾ ਹਾਰ ਨਹੀਂ ਦਿੱਤਾ। ਉਹਨੇ ਗੱਡੀ ਨਹੀਂ ਪਰਾਂ ਕੀਤੀ। ਮੈਂ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਦੇ ਤੁਸੀਂ ਆਪਣੇ ਅੰਦਰ ਜਾ ਕਰੋ ਬਾਹਰ ਨਹੀਂ ਘਰੀਂਗਾ। ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ ਉਹਦਾ ਮੁੰਡਾ ਬੋਲਣ ਲੱਪਿਆ ਗਲਤ ਮਲਤ ਆ ਕੇ ਅੰਦਰੋਂ ਨਿਕਲਿਆ ਵਾ। ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ। ਤੇ ਅਹੀਂ ਉਥੇ ਲਾਗੇ ਆਗੇ ਤੋਂ ਹਟੋ ਟਾਈ ਕਰਤੀ ਮੈਂ ਆਪਣੇ ਘਰ ਵੜ ਗਈਆਂ ਗੁੜੀਆਂ ਸੌਰੇ ਚੱਲ ਗਈ ਆ ਤੇ ਉਹ ਆਪਣੇ ਘਰ ਚੱਲ ਗਿਆ ਕੋਈ ਗੱਲਬਾਤ ਨਹੀਂ ਹੋਈ ਉਦੋਂ ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪੀਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ ਦਾਤਰ ਮੁੰਡੇ ਕੋ ਆ ਫੌਜੀ ਕੋ ਛੋਟਾ ਆ ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ ਬੂਹਾ ਖੁੱਲ ਗਿਆ ਹਵੜਾ ਲੱਗਾ ਸੀ ਤੇ ਆ ਕੇ ਮੇਰੇ ਨਾਲ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ ਮੁੜ ਕੇ ਮੱਲੇ ਵਾਲੇ ਆਏ ਸਾਰੇ ਤੇ ਉਹਨਾਂ ਅਚੀ ਉਹ ਵਟ ਪਿਆ ਮੱਲੇ ਵਾਲੇ ਆਏ ਆ ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖੜੋ ਕੇ ਹੀ ਮੁੜ ਕੇ ਕੋਠੇ ਚੜ ਗਿਆ ਵਾ ਫੌਜੀ ਜ਼ਿਆਦਾ ਰੱਜਿਆ ਹੋਰ ਕੋ ਭੱਜਿਆ ਨਹੀਂ ਗਿਆ ਮਲੇ ਬਾਈ ਨੇ ਆ ਕੇ ਵੇਖਿਆ ਫੌਜੀ ਮੇਰੇ ਘਰੇ ਬੈਠਾ ਰਿਹਾ ਮੁੜ ਕੇ ਨਾ ਆ ਕੇ ਕੱਢਿਆ ਸ਼ਰਾਬੀ ਹਾਲਤ ਚ ਰੱਜਿਆ ਪਿਆ ਹੁਣ ਕੇ 112 ਤੇ ਫੋਨ ਕੀਤਾ ਇਹਨਾਂ ਨੇ ਆਪੇ ਕੀਤਾ ਨਾਲ ਦੇ ਬੇਟੇ ਨੇ ਪੁਲਿਸ ਆਈ ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ ਮੁੰਡਾ ਵੀ ਰੱਜਿਆ ਸੀ ਮੁੰਡਾ ਕੋਠੇ ਚੜ ਕੇ ਉਂਝੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਮੇਰੇ ਘਰ ਵਿੱਚ ਵੀਡੀਓ ਬਣੀਆਂ ਜਿਹੜੀਆਂ ਗਲ ਹਾਂਜੀ ਇਕੱਲੇ ਰਹਿੰਦੇ ਮੇਰੀਆਂ ਬੇਟੀਆਂ ਤਿੰਨ ਜਾਣੇ ਆਏ ਮੇਰੇ ਘਰ ਮੇਰੇ ਸੱਟਾਂ ਮਾਰੀਆਂ ਮੇਰੇ ਕੰਝ ਸੱਟਾਂ ਮੇਰੇ ਜਾਨੀਆਂ ਵੱਜੀਆਂ ਮੁੜਕੇ ਮੈਨੂੰ ਹਸਪੀਟਲ ਵੀ ਖੜਿਆ ਵਾ ਮੇਰੇ ਭੈਣ ਭਰਾਵਾਂ ਨੇ ਮੱਲੇ ਵਾਲਿਆਂ ਨੇ ਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਆਇਆ ਵਾ ਤੇ ਮੈਨੂੰ ਰਾਜੀ ਜੀ ਦਾ ਮੈਂ ਬਾਰੇ ਦਬਾਅ ਪਾਉਂਦੇ ਰਹੇ ਆ ਧਮਕੀਆਂ ਵੀ ਧੁੰਦੇ ਆ ਪਰ ਮੈਂ ਲਾਰਾ ਲੱਪਾ ਲਾਈਗੀ ਅੱਜ ਕਰ ਲਾਂਗੀ ਰਾਜੀ ਨਾਮ ਕੱਲ ਕਰ ਲਾਂਗੇ ਸਾਨੂੰ ਆਪਣੇ ਅਫਸਰਾਂ ਤੇ ਭਰੋਸਾ ਵੀ ਜੋ ਕਰਨਗੇ ਸਹੀ ਕਰਨਗੇ ਇਹਨਾਂ ਇੱਕ ਕਾਰ ਲਾਉਣ ਤੋਂ ਮੈਡਮ ਸਾਡੇ ਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ। ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ। ਤੇ ਕਾਰ ਲਾਉਣ ਨੂੰ ਝਗੜਾ ਹੋਇਆ ਇਹਨਾਂ ਦਾ। ਇਹਦੇ ਸੰਬੰਧੀ ਇਹਨਾਂ ਦੀ ਐਮਐਲਏ ਤਾਂ ਅਜੇ ਸਾਡੇ ਕੋਲ ਪੁਲਿਸ ਸੰਬੰਧੀ ਤੇ ਤਸਦੀਕ ਕਰਕੇ ਇੱਕ ਤੇ ਪ੍ਰੋਟੈਕਟਿਵ ਐਕਸ਼ਨ ਕਰ ਰਹੇ ਆ। ਨੰਬਰ 2 ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣ ਸਕਦੀ ਹੈ। ਫਿਰ ਜੋ ਸਾਡੇ ਅਜੇ ਅਜੇ ਤੱਕ ਸਾਡੇ ਕਿਸੇ ਨੇ ਪੇਜ ਨਹੀਂ ਕੀਤੀਆਂ। ਬਟ ਸੋਸ਼ਲ ਮੀਡੀਆ 'ਨੂੰ ਤੇ ਦੇਖਿਆ ਗਿਆ ਉਹ ਉਹਦੇ ਉਹਦੇ ਵਾਚ ਕੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਉਹ ਕਰ ਜੀ ਕਰਾ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658